ਭੈਣ ਪੜ੍ਹੀ ਲਿਖੀ ਆ ਭਾਰਤ ਪੈਟਰੋਲੀਅਮ ਦੇ ਪ੍ਰੋਲ ਪੰਪ ਰਾਜਪੁਰੇ ਜੌਬ ਕਰਦੇ ਸੀ ਪਾਪਾ ਦੀ ਡੈਥ ਤੋਂ ਬਾਅਦ ਇਹ ਭੈਣ ਇੱਕਦਮ ਜਿਵੇਂ ਇਹਨਾਂ ਨੂੰ ਕੋਈ ਸ਼ੌਕ ਲੱਗਿਆ ਹੁੰਦਾ ਅਪਛਟੋਗੇ ਉਸ ਤੋਂ ਬਾਅਦ ਇੰਨੀਆਂ ਅਪਸੈਟ ਗੱਲਾਂ ਕਰਨ ਲੱਗੇ ਕੋਠੇ ਤੋਂ ਛਾਲ ਮਾਰ ਤੀ ਆ ਦੇਖੋ ਭੈਣ ਦੀ ਆ ਬਾਹ ਟੁੱਟ ਗਈ ਆ ਜੀ ਬੱਤੀ ਗਲੇ ਨੇ ਇਹ ਦਿੱਤੀ ਪਲਾਸਟਰ ਲਾਤਾ ਤਾਂ ਤੁਸੀਂ ਦੇਖੋ ਆ ਸਾਰੀ ਪਲਾਸਟਰ ਵੀ ਇਹਨੇ ਪੱਟਤੀ ਆ ਹਨਾ ਕਿਉਂਕਿ ਇੱਥੇ ਦਿੱਕਾ ਪਲਾਸਟਰ ਲੱਗਿਆ ਸੀ ਇਹਨੇ ਖੋਲਤਾ ਸਾਰਾ ਪਲਾਸਟਰ ਅੱਖ ਤੇ ਵੀ ਦੇਖੋ ਕਿੱਡੀ ਵੱਡੀ ਸੱਟ ਲੱਗੀ ਹੋਈ ਆ ਆਹ ਚੀਜ਼ ਜਿਸੀ ਬਾਤ ਵੀ ਓਕੇ ਰੁਚੀ ਹੋ ਰਾ 28 ਜਨਵਰੀ 2017 18 ਅਕਤੂਬਰ ਆਈ ਐਮ ਰਾਈਟਰ ਤੋਂ ਜੀਨੇ ਵੀ ਦੇ ਦੁਨੀਆ ਓ ਠੀਕ ਹੈ ਐਂਡ ਹਾ ਪੰਜਾਬ ਹੈ ਹਰਿਆਣਾ ਹਾਈ ਸਕੂਲ ਇੱਥੇ ਤੱਕ ਗੂ ਨੋਟਿਸ ਨੋਟਿਸ ਮੈਨੂ ਫਾਇਲ ਕੀ ਹੋਈ ਹੈ ਇਹਨਾਂ ਨੂੰ ਕੋਈ ਰਵਾਨੀ ਨਹੀਂ ਆਇਆ ਤਾਂ ਉਹ ਗੁਬਾਰ ਅੰਦਰ ਇਕੱਠਾ ਹੁੰਦਾ ਹੁੰਦਾ ਬਲਾਸਟ ਕਰਕੇ ਆਪਣੇ ਪਾਪਾ ਦੀ ਡੈਸਕ ਤੋਂ ਕੁਝ ਦਿਨਾਂ ਬਾਅਦ ਇਹ ਭੈਣ ਮੈਂਟਲੀ ਅਪਸੈਟ ਹੋ ਆਪਣੇ ਘਰ ਦੀ ਛੱਤ ਤੋਂ ਦੂਜੀ ਮੰਜ਼ਲ ਤੋਂ ਛਾਲ ਲਗਾ ਦਿੱਤੀ ਸਰੀਏ ਰੂਚੀ ਹੈ ਲੜਕੀ ਰੂਚੀ ਵੋਹਰਾ ਇਹ ਆਪਣੇ ਫਾਦਰ ਕੇ ਸਾਥ ਅਕੇਲੇ ਕਿਰਾਏ ਤੇ ਮਕਾਨ ਮੇਂ ਰਹਤੀ ਸੀ ਕਮਰੇ ਮੇਂ तो फादर इसके बीमार थे फेबरी में भी तो उनके फादर की डेथ हो गई थी तो मैंने कमिशन वाला तो सारा करवा दिया था लेकिन सर कुछ दिन से इसकी मेंटल स्टेटस ठीक नहीं है रुचि का ये रात को बाहर घूमती रहती है सड़कों पे और बिजली के पोल के साथ चिपक के खड़ी रहती है बारिश हुई है परसों परसों बारिश में ही घूमती रही है सामने यहाँ पे कैलिबर मार्केट मा में डालिमा विहार में घूमती रही है अब ठीक नहीं है वो अकेली लड़की रात को घूमना तो सही तो है नहीं सर हम कितना ख्याल कर पाएंगे प्लीज हमारी मदद कीजिए इसकी पहले दो बार पहले भी ऐसे अटैक आ चुका है पागल बन का इसको तो फिर आफ्टर ट्रीटमेंट ये ठीक हो जाती थी अब इसका ट्रीटमेंट कौन कराएगा सर इसका कहा तो ये किसी का मान नहीं रही प्लीज हमें हमारी मदद कीजिए इसको आप ले जाइए प्लीज आके हा हां जी वीर सासी काल जी सासी काल जी सासी काल पेने सासी काल पेने इधर पे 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 देखो मेरे बाल सासी ਕੀ ਨਾਮ ਏ ਮੇਰੀ ਭੈਣ ਦਾ ਰੁਚੀ ਬੋਰਾ ਰੁਚੀ ਬੋਰਾ ਆਮ ਚੀਫ ਜਸਟਿਸ ਵਰਦੀ ਓਕੇ ਆਮ ਚੀਫ ਜਸਟਿਸ ਵਰਦੀ ਐਂਡ ਆਮ ਚੀਫ ਜਸਟਿਸ ਵਰਦੀ ਐਂਡ ਐਕਚੁਅਲੀ ਮਾਈ ਕੰਡੀਸ਼ਨ ਇਜ਼ ਓਹੋ ਪ੍ਰੋਬਲਮ ਵੀ ਚ ਹੈ ਕੋਈ ਨਾ ਤੂੰ ਸਾਡੀ ਭੈਣ ਆ ਕਿ ਕਉਕਾਰ ਸਤਨਾਮ ਗੁਰਤਾਪੁਰ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗ ਗੁਰਪ੍ਰਸਾਦ ਜਪਤਾਰ ਸਚ ਜਗਤ ਸਚ ਹੈ ਪ੍ਰੀ ਸਚ ਨਾਨਕ ਹੋਸੀ ਭੀਸਾ ਬਲਿਸ਼ੋਟੀ ਭੈਣ ਠੀਕ ਹੋਏ ਬਿਲਕੁਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਰੂਚੀ ਗਪਤਾ ਅਰੂਜੀ ਭੋਰਾ ਭੈਣ ਸਾਡੇ ਕੋਲੇ ਪਹੁੰਚੀ ਆ ਰਾਜਪੁਰੇ ਸ਼ਹਿਰ ਤੋਂ ਹਾਈਕੋਰਟ ਹਾਈਕੋਰਟ ਆਨ ਸਵਨ ਹਾਈਵੇਅ ਆਜੂ ਦੇ ਭੈਣ ਪੜ੍ਹੀ ਲਿਖੀ ਆ ਪੈਟਰੋਲ ਪੰਪ ਤੇ ਭਾਰਤ ਪੈਟਰੋਲੀਅਮ ਦੇ ਪੈਟਰੋਲ ਪੰਪ ਰਾਜਪੁਰੇ ਜੌਬ ਕਰਦੇ ਸੀ 5-6 ਸਾਲਾਂ ਤੋਂ ਇਹ ਭੈਣ ਉਹਤੇ ਇਹ ਜੇ ਸੇਲਜ਼ ਗੱਲ ਕੰਮ ਕਰਦੇ ਸੀ ਪੈਟਰੋਲ ਪਾਉਂਦੇ ਸੀ ਆਪਣੇ ਪਾਪਾ ਦੇ ਨਾਲ ਰਹਿੰਦੇ ਸੀ ਮੰਮੀ ਦੀ ਡੈਥ ਬਹੁਤ ਟਾਈਮ ਪਹਿਲਾਂ ਹੋ ਗਈ ਸੀ ਬ੍ਰਦਰ ਅਲੱਗ ਰਹਿੰਦਾ ਬ੍ਰਦਰ ਵੀ ਰੱਬ ਦਾ ਬੰਦਾ ਹੀ ਐ ਸਿੱਧਾ ਬੰਦਾ ਭਗਤ ਹਨ ਤੇ ਹੁਣ 28 ਮਈ ਨੂੰ ਪਾਪਾ ਦੀ ਵੀ ਡੈਥ ਹੋ ਗਈ ਅੱਜ 7 ਜੂਨ ਆ ਜੀ ਤੇ ਮਤਲਬ 3 ਦਿਨ ਹੋ ਤੇ 7 ਤੇ 8 9 ਦਿਨ ਹੋ ਗਏ ਆ ਪਾਪਾ ਦੀ ਡੈਥ ਤੋਂ ਬਾਅਦ ਇਹ ਭੈਣ ਇਕਦਮ ਜਿਵੇਂ ਇਹਨਾਂ ਨੂੰ ਕੋਈ ਸ਼ੌਕ ਲੱਗਿਆ ਹੁੰਦਾ ਅਪਸਟ ਹੋ ਗਏ। ਉਸ ਤੋਂ ਬਾਅਦ ਇੰਨੀਆਂ ਅਪਸਟ ਗੱਲਾਂ ਕਰਨ ਲੱਗੇ। ਕੋਠੇ ਤੋਂ ਛਾਲ ਪਾਰਦੀ। ਨਹੀਂ ਕੋਠੇ ਤੋਂ ਛਾਲ ਨਹੀਂ ਮਾਰਦੀ ਸੀ। ਹਾਂ ਬੈਠੇ। ਕਿਉਂਕਿ ਕੀ ਹੋਇਆ ਕਿ ਪੇਨ ਬਹੁਤ ਜ਼ਿਆਦਾ ਹੋ ਗਈ ਸੀ ਨਾ ਹਾਰ ਪੇਸ਼ੇ। ਹਾਰ ਪੇਸ਼ੇ ਵਿੱਚ ਐਡਮਿਟ। ਕਿਉਂ ਕਿਨੂੰ ਪੇਨ ਹੋਈ ਥੋਨੂੰ? ਮੈਨੂੰ ਪੇਨ ਹੋਈ ਨਾ ਹਾਰ ਤੇ। ਹਾਰ ਤੇ। ਹਾਂ ਠੀਕ। ਆ ਦੇਖੋ ਭੈਣ ਦੀ ਆ ਬਾਹ ਟੁੱਟ ਗਈ ਹੈ ਜੀ। ਬੱਤੀ ਵਾਲਿਆਂ ਨੇ ਇਹਦੇ ਤੇ ਪਲਾਸਟਰ ਲਾਤਾ ਤਾਂ ਤੁਸੀਂ ਦੇਖੋ ਆ ਸਾਰੀ ਪਲਾਸਟਰ ਵੀ ਇਹਨੇ ਪੱਟਤੀ ਆ। ਅਨਾ ਉਹ ਕਿਤੇ ਟਿੱਕੇ ਪਲਾਸਟਰ ਲੰਗਿਆ ਸੀ ਇਹਨੇ ਖੋਲਤਾ ਸਾਰਾ ਪਲਾਸਟਰ ਵੀ ਅੱਖ ਤੇ ਵੀ ਦੇਖੋ ਕਿੰਨੀ ਵੱਡੀ ਸੱਟ ਲੱਗੀ ਹੋਈ ਆ ਸਾਨੂੰ ਕੱਲ ਵੀਡੀਓ ਆਈ ਸੀ ਕਿਉਂਕਿ ਆਪਾਂ ਦੀ ਕੱਲ ਆਈ ਸਵੇਰੇ ਕੱਲ ਸਵੇਰੇ ਵੀਡੀਓ ਆਈ ਵੀ ਇਦਾਂ ਕਰਕੇ ਇੱਕ ਭੈਣ ਆਸ ਕੰਡੀਸ਼ਨ ਦੇ ਵਿੱਚ ਆ ਵੀ ਤੁਸੀਂ ਇਹਦੀ ਮਦਦ ਕਰੋ ਫਿਰ ਅਸੀਂ ਆਪਣੇ ਸੇਵਾਦਾਰ ਨੂੰ ਭੇਜਿਆ ਵਲੰਟੀਅਰ ਵੀਰ ਨੂੰ ਲਖਵਿੰਦਰ ਸਿੰਘ ਲਖਵਿੰਦਰ ਸਿੰਘ ਵੀਰ ਆ ਫਿਰ ਉੱਥੇ ਗਿਆ ਫਿਰ ਅੱਜ ਉਹਨੇ ਲਖਵਿੰਦਰ ਸਿੰਘ ਨੇ ਕੀ ਦੱਸਿਆ ਆਪਾਂ ਨੂੰ ਵੀ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਕਿ ਜਿਹੜੀ ਵੀ ਉਹਨਾਂ ਨੇ ਡਿਟੇਲ ਦਿੱਤੀ ਉਹ ਪ੍ਰੋਪਰ ਆ ਪੈਣ ਦੇ ਹਾਲਾਤ ਜਿਆਦਾ ਮਾੜੇ ਨੇ ਉਹ ਹਸਪੀਟਲ ਵੀ ਟਿਕ ਨਹੀਂ ਰਹੀ ਐ ਓਕੇ ਟ੍ਰੀਟਮੈਂਟ ਵਗੈਰਾ ਹੋਇਆ ਸੀ ਜਿਹੜਾ ਵੀ ਉਹ ਪਟੀਆਂ ਵਗੈਰਾ ਲਾਹ ਦਿੰਦੀ ਐ ਜਰਾ ਤੇ ਕੋਈ ਵੀ ਦਵਾਈ ਵਗੈਰਾ ਵੀ ਮੈਡੀਸਿਨ ਰੋਟੀਆਂ ਨਹੀਂ ਹੋ ਰਹੀ ਐ ਤੇ ਉਹਦਾ ਬ੍ਰਦਰ ਜਿਹੜਾ ਹੈਗਾ ਉਹ ਖੁਦ ਵੀ ਇੰਨਾ ਇਹਦੇ ਲਈ ਲੱਗੂ ਟੀਕੇ ਕਰਤਾ ਉਹ ਇਮੀਡੀਏਟਲੀ ਕੋਈ ਹੱਲ ਕਰਨ ਦੀ ਸੀ ਤੇ ਫਿਰ ਅੱਜ ਇਸ ਪੈਣ ਨੂੰ ਸਾਡੇ ਕੋਲੇ ਵੀਰ ਹੁਣੇ ਲੈ ਕੇ ਪਹੁੰਚਿਆ ਸੱਚੇ ਪਾਤਸ਼ਾਹ ਕਿਰਪਾ ਕਰਨ ਇਹ ਰੂਚੀ ਬੋਰਾ ਪੈਣ ਠੀਕ ਹੋ ਕੇ ਆਪਣੇ ਜੀਵਨ ਚ ਪਹਿਲਾ ਵਾਂਗ ਆਪਣਾ ਕੰਮ ਕਰ ਸਕੇ ਪੈਣੇ ਇਧਰ ਆ ਰੁਚੀ ਪੈਣੇ ਸਿੱਗਾ ਵੀ ਸਿੱਗਾ ਹਾਂਜੀ ਤੁਸੀਂ ਖਰਾਨਾ ਸਾਹਿਬ ਬੋਲਦੇ ਹੋ ਜੀ ਹਾਂਜੀ ਰਾਜੇਸ਼ ਬੋਲ ਰਿਹਾ ਸੀ ਰਾਜੇਸ਼ ਜੀ ਰਾਜੇਸ਼ ਜੀ ਉਹ ਰੁਚੀ ਬੋਹਰਾ ਨੂੰ ਲੈ ਕੇ ਆਏ ਨੇ ਭੈਣ ਨੂੰ ਸਾਡੇ ਕੋਲੇ ਹਾਂਜੀ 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 ਤੇ ਮੈਂ ਕਹਾਂ ਜੀ ਇਹਨਾਂ ਦੀ ਕੰਡੀਸ਼ਨ ਇਦਾਂ ਕਿਵੇਂ ਹੋਈ ਤੁਹਾਡੇ ਹਿਸਾਬ ਨਾਲ ਹਾਂਜੀ ਇਦਾਂ ਕੰਡੀਸ਼ਨ ਕੀ ਗੱਲ ਹੋ ਗਈ ਕਾਤੋਂ ਕਿਵੇਂ ਹੋ ਗਈ ਕਿਸ਼ਚਨ ਇਹਨਾਂ ਨੇ ਜੀ ਛਾਲ ਮਾਰ ਲਈ ਸੀ ਛਾਤੋਂ ਓਕੇ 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 ਪਹਿਲੇ ਮੈਂਟਲ ਥੋੜਾ ਜਿਹਾ ਪਾਪਾ ਦੇ ਬੈਤ ਤੋਂ ਬਾਅਦ ਸਦਮਾ ਹੋਇਆ ਇਹਨਾਂ ਨੂੰ ਉਸ ਤੋਂ ਪਹਿਲਾਂ ਵੀ ਸੀਗੇ ਕਦੇ ਇਦਾਂ ਥੋੜੇ ਬਹੁਤੇ ਹਾਂਜੀ ਇਸ ਤੋਂ ਅੱਜ ਤੋਂ 15 20 ਸਾਲ ਪਹਿਲਾਂ ਮੇਰੇ ਕੋਲ ਕੰਮ ਕਰਦੇ ਸੀ ਜੀ ਫਿਰ ਇਹਨਾਂ ਨੂੰ ਪਾਗਲ ਬੰਦਾ ਦੋਰਾ ਪਿਆ ਸੀ ਤੇ ਫਿਰ 7-8 ਸਾਲ ਮੇਰੇ ਤੋਂ ਗਾਇਬ ਹੋ ਗਏ ਸੀ 7-8 ਸਾਲ ਮੇਰੇ ਕੋਲ ਨਹੀਂ ਆਏ ਓਕੇ ਤੇ ਹੁਣ ਤਾਂ ਤੁਹਾਡੇ ਕੋਲ ਕੰਮ ਕਰਦੀ ਆ ਨਾ ਪਿਛਲੇ 3 ਸਾਲ ਤੋਂ ਮੇਰੇ ਕੋਲ ਕੰਮ ਕਰ ਰਹੇ ਆ ਜੀ ਓਕੇ ਹੁਣ ਵਧੀਆ ਕੰਮ ਕਰਦੇ ਸੀਗੇ ਹਾਂਜੀ ਹੁਣ 3 ਸਾਲ ਤੋਂ ਵਧੀਆ ਕੰਮ ਕਰਦੇ ਸੀਗੇ ਜੀ ਹਾਂਜੀ ਹੁਣ 3 ਸਾਲ ਤੋਂ ਠੀਕ ਕੰਮ ਕਰ ਰਹੇ ਸੀ ਵਧੀਆ ਕੰਮ ਕਰ ਰਹੇ ਸੀ ਹਾਂਜੀ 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 3 ਸਾਲ ਤੋਂ ਠੀਕ ਕਰ ਰਹੇ ਸੀ ਸਾਹਿਬ ਓਕੇ ਜੀ ਓਕੇ ਚਲੋ ਠੀਕ ਆ ਵੀਰ ਜੀ ਸ਼ੁਕਰੀਆ ਜੀ ਥੈਂਕ ਯੂ ਉਹ ਵੀ ਪਟਰਾਲ ਪੰਪ ਦੇ ਕੰਮ 'ਚ ਬਿਜ਼ੀ ਨੇ ਅੱਛਾ ਤੇ ਰੁਚੀ ਭੈਣੇ ਤੁਸੀਂ ਹੁਣ ਸਾਡੀ ਭੈਣ ਉਹ ਆਪਾਂ ਇੱਥੇ ਹਸਪੀਟਲ ਚ ਤੁਹਾਨੂੰ ਐਡਮਿਟ ਕਰਾਉਣੀ ਆ ਦੇਖੋ ਸਾਡੇ ਡਾਕਟਰ ਸਾਹਿਬ ਆ ਗਏ ਨਰਸਿੰਗ ਸਟਾਫ ਆ ਗਿਆ ਕਿ ਐਡਮਿਟ ਜਦ ਤੱਕ ਕੋ ਕਹਿ ਨਹੀਂ ਆਪਾਂ ਕਰ ਨਹੀਂ ਸਕਦੇ ਓਕੇ ਅਗਲੇ ਜ਼ਿੰਮੇਵਾਰੀ ਭੇਜੀ ਆ ਜੀ ਬੜਾ ਕਲਿਆਣ ਅਗਲੇ ਹਜਾਸ ਕਰਨਗੇ ਬੈਠੋ ਬੈਠੋ ਐਡਮਿਟ ਕਿ ਆ ਪਤਾ ਅਦਾਹੀ ਕਰਨਾ ਪਾਗੇ ਕਿ ਕੱਚਾ ਆ ਲੋੜ ਹੀ ਨਾ ਪਵੇ ਤੁਸੀਂ ਬੀਪੀ ਬੀਪੀ ਚੈੱਕ ਕਰਵਾ ਲਓ ਬੀਪੀ ਬੀਪੀ ਚੈੱਕ ਕਰਵਾ ਲਓ ਵੈਸੇ ਅੱਜ ਦਾ ਸਮਾਜ ਹੀ ਇਸ ਤਰ੍ਹਾਂ ਕੰਮ ਕਰ ਰਿਹਾ ਬੜੀ ਦੁੱਖ ਦੀ ਗੱਲ ਆ ਚਲੋ ਨੰਦਾ ਭਰਾ ਤਾਂ ਜਿਹਜਾ ਵੀ ਰਹਿਗਾ ਸਿੱਧਾ ਉਹ ਤਾਂ ਆਉਣ ਨੂੰ ਵੀ ਤਿਆਰ ਨਹੀਂ ਸੀ ਇੱਥੇ ਬੜੀ ਮੁਸ਼ਕਿਲ ਨਾਲ ਉਹਨੂੰ ਸਮਝਾਇਆ ਕਿ ਚੱਲ ਤੂੰ ਇੱਕ ਵਾਰੀ ਆ ਜਾ ਆ ਕੇ ਛੱਡ ਕੇ ਮੁੜ ਜੀ ਹਣਾ ਤੇ ਪਰ ਕੋਈ ਮਾਮੇ ਦਾ ਪੁੱਤ ਮਾਸੀ ਦਾ ਪੁੱਤ ਪੂਆ ਦਾ ਪੁੱਤ ਨਹੀਂ ਜਣੇ ਕਿ ਨਹੀਂ ਇੱਥੇ ਦੋ ਮਿੰਟ ਤੇ ਇਹ ਹੋਊਗੀ ਮਾਸੀ ਦੀ ਮਾਮੇ ਦੀ ਧੀ ਹੋਊ ਚਾਚੇ ਦੀ ਖੁਦ ਆਪ ਚਾਚੇ ਚਾਚੀਆਂ ਤਾਏ ਪੂਆ ਮਾਸੀਆਂ ਮਾਮੇ ਮਾਮੀਆਂ ਮਤਲਬ ਇਹ ਸਾਰੇ ਰਿਸ਼ਤੇਦਾਰ ਕਿੱਥੇ ਚਲੇ ਜਾਂਦੇ ਨੇ ਜਦੋਂ ਐਸੀ ਕੋਈ ਬਾਕਸ ਦੀ ਮਾਰ ਪੈਂਦੀ ਵੀਰੇ ਤੁਹਾਡਾ ਨਾਂ ਸੋਨੂ ਆ ਤੁਸੀਂ ਨਾਮ ਦੱਸਿਆ ਤੁਸੀਂ ਕੀ ਨਾਮ ਦੱਸਿਆ ਆਪਣਾ ਹਨੀਪੂਰਾ ਹਨੀਨ ਤੁਹਾਡੇ ਜਦੋਂ ਪਾਪਾ ਦੀ ਡੈਥ ਹੋਈ ਤੁਹਾਡੇ ਮਾਮਾ ਜੀ ਨਹੀਂ ਆਏ ਨਹੀਂ ਮਾਮਾ ਜੀ ਨਹੀਂ ਮੇਰੇ ਪਰਿਵਾਰਕ ਮਾਮਾ ਜੀ ਕੋਈ ਹੈ ਨਹੀਂ ਓਕੇ ਚਾਚਾ ਜੀ ਚਾਚਾ ਜੀ ਪਹਿਲੇ ਡੈਥ ਹੋ ਗਈ ਸੀ ਆਇਆ ਜੀ ਬਰਦ ਵੀ ਹੋ ਗਈ ਠੀਕ ਆ ਮਾਸੀ ਜੀ ਮਾਸੜ ਜੀ ਕੋਈ ਆਏ ਨਹੀਂ ਨਹੀਂ ਹੈ ਹੀ ਨਹੀਂ ਉਹ ਆਫਰ ਫਰ ਦਾ ਲੈ ਕੋਈ ਕਿਤੇ ਗਈ ਚਲੇ ਗਿਆ ਤਾਂ ਨਹੀਂ ਨਹੀਂ ਹੈ ਤਾਂ ਹੈਗੀ ਆ ਆਉਂਦੇ ਨਹੀਂ ਨਹੀਂ ਰਾਤ ਨੂੰ ਨਹੀਂ ਹੈਗੀ ਉਹ ہاں ਉਹ ਤਾਂ ਕਿਤੇ ਹੋਰ ਪਿੰਡ ਰਹਿੰਦੇ ਹੋਣੇ ਨਾ ਹਾਂ ਹੋਰ ਹੈ ਤਾਂ ਹੈਗੀ ਆ ਨਾ ਲੇਕਿਨ ਇੱਕ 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 ਬੁਆ ਦੀ ਜਗਾਦਰੀ ਸੀ ਉਹ ਡੈਥ ਹੋ ਗਈ ਬਾਕੀ ਕਾਨਪੁਰ ਰਹਿੰਦੇ ਮੈਂ ਕਦੇ ਗਿਆ ਨਹੀਂ ਕਾਨਪੁਰ ਉਹਨਾਂ ਉਹ ਵੀ ਨਹੀਂ ਹੁਣ ਆਪਣੇ ਬੇਟੇ ਆਪਣੇ ਭਰਾ ਦੇ ਮਰੇ ਤੋਂ ਵੀ ਨਹੀਂ ਆਏ ਉਹ ਨਹੀਂ ਤੁਹਾਡੇ ਪਾਪਾ ਦੇ ਤੋਂ ਵੀ ਨਹੀਂ ਆਏ ਨਹੀਂ ਨਹੀਂ ਹੈ ਨਾ ਗੁਹ ਬਹਿਣ ਆਈ ਕੋਈ ਨਹੀਂ ਆਇਆ ਓਕੇ ਮੈਂ ਹੀ ਸੰਸਕਾਰ ਕੀਤਾ ਸੀ ਤੇ ਮਾਮੇ ਵੀ ਨਹੀਂ ਆਏ ਮਾਮੀਆਂ ਵੀ ਨਹੀਂ ਮਾਮੇ ਦੇ ਧੀਆਂ ਪੁੱਤ ਕੋਈ ਵੀ ਨਹੀਂ ਆਇਆ ਕੋਈ ਨਹੀਂ ਆਇਆ ਮੈਂ ਕੱਲ੍ਹ ਕਲੈਕਸ਼ਨ ਕਰ ਦਿੱਤਾ ਤੇ ਚਾਚੇਤਾ ਵੀ ਕੋਈ ਨਹੀਂ ਆਇਆ ਕੱਲ੍ਹ ਮੈਂ ਸਜ ਕਰ ਦਿੱਤਾ ਮੈਂ ਲਾਈਕ ਸੀ ਤੁਸੀਂ ਕੀ ਕੰਮ ਕਰਦੇ ਹੋ ਵੀ ਸਰ ਮੈਂ ਡੈਂਟਿਸਟ 'ਚ ਭਾਲ ਪਰਦੇ ਕੰਮ ਕਰਦਾ ਬੜਾ ਓਟਾ ਸਪਾਈਸ ਹੋਈਦਾ ਬਸ ਇਵੇਂ ਹੀ ਮੈਂ ਵੀ ਪਗਤ ਬੰਨਦਾ ਭਾਲ ਕਰਦਾ ਤੁਹਾਡੀ ਮੈਰਿਜ ਹੋਈ ਨਹੀਂ ਇਕੱਲੇ ਹੀ ਰਹਿੰਦੇ ਅਸੀਂ ਇਹ ਦਾ ਫੈਮਿਲੀ ਰਾਜਪੁਰੇ ਸ਼ਹਿਰ ਦੇ ਵਿੱਚ ਰਹਿੰਦੀ ਆ ਕਿਹੜੇ ਮਲੇ ਚ ਤੁਹਾਡਾ ਘਰ ਹੁੰਦਾ ਜਦੋਂ ਤੁਸੀਂ ਮੰਮੀ ਪਾਪਾ ਸਾਰੇ ਰਹਿੰਦੇ ਸੀ ਜਦੋਂ ਤੁਸੀਂ ਪੜ੍ਹਦੇ ਸੀ ਛੋਟੇ ਹੁੰਦੇ ਲਖਲੋ ਰਹਿੰਦੇ ਸੀ ਇਹ ਡਾਲੀ ਦਾ ਆਰਾਮਸ਼ੀਨ ਓਕੇ ਅਮੀਨਾਬਾਦ ਅਮੀਨਾਬਾਦ ਤੇ ਮੇਰੇ ਇੱਥੇ ਪੰਜਾਬ ਕਿਦੋਂ ਆਏ ਪੰਜਾਬ ਦੋ ਕਾਫੀ ਸਾਲ ਹੋ ਗਏ ਮੇਰੇ ਤਾਇਆ ਜੀ ਸਾਨੂੰ ਲੈ ਕੇ ਆਏ ਸੀ ਫਿਰ ਉਹਨਾਂ ਦੀ ਡੈਥ ਹੋ ਗਈ ਫਿਰ ਮੇਰੇ ਪਾਪਾ ਨੂੰ ਮੇਰੇ ਮਤਲਬ ਮੇਰੇ ਤਾਇਆ ਜੀ ਨੇ ਮੇਰੇ ਪਾਪਾ ਨੂੰ ਮਤਲਬ ਬਹੁਤ ਸੇਵਾ ਕੀਤੀ ਮੇਰੇ ਤਾਇਆ ਜੀ ਮੇਰੇ ਮੇਰੇ ਪਾਪਾ ਨੇ ਬਸ ਇੰਨੇ ਮੈਨੂੰ ਪਤਾ ਸੀ ਉਸ ਤੋਂ ਬਾਅਦ ਤੁਸੀਂ ਇਕੱਲੇ ਰਹਿੰਦੇ ਆ ਤੂੰ ਪਾਪਾ ਤੋਂ ਲੱਗ ਰਹਿੰਦਾ ਸੀ ਮੈਂ ਲੱਗ ਰਹਿਦਾ ਸੀ ਤੂੰ ਆਪਣਾ ਕੰਮ ਕਰਦਾ ਸੀ ਉੱਥੇ ਸੌਂ ਰਹਿਦਾ ਸੀ ਇਹ ਤੇ ਸਿਸਟਰ ਤੇ ਪਾਪਾ ਲੱਗ ਰਹੇ ਸੀ ਇਕੱਲੇ ਰਹਿੰਦੇ 15 ਸਾਲ ਤੋਂ ਲੱਗ ਰਹੇ 15 ਸਾਲ ਤੋਂ ਲੱਗ ਰਹੇ ਜਦ ਪਾਪਾ ਨਾਲ ਰਹੇ ਸੀ ਤੱਕ ਬਹੁਤ ਠੀਕ ਸੀ ਬਹੁਤ ਨਾਰਮਲ ਸੀ ਬਹੁਤ ਨਾਰਮਲ ਇਹਨਾਂ ਨੇ ਡਾਈਵੋਰਸ ਕਰ ਦਿੱਤਾ ਕਿਸੇ ਚੱਲਦਾ ਹਾਂ ਪੰਜਾਬ ਐਨ ਹਾਈ ਕੋਰਟ ਹਾਂ ਡਾਈਵਰ ਮੈਨ ਨੇ ਹਾਂ ਮੇਰੇ ਮੇਰੇ ਲੈਟ ਸੀਗਾ ਤੇ ਉਸ ਤੋਂ ਬਾਅਦ ਮੈਨੂੰ ਉਹਨਾਂ ਦਾ ਕੋਈ ਬੇਬੀ ਤਾਂ ਨਹੀਂ ਸੀ ਉਹਨਾਂ ਦੇ ਨਹੀਂ ਓਕੇ ਆਮ ਚੀਫ ਜਸਟਿਸ ਕਿਤੇ ਵਿਆਹੀ ਸੀ ਡੇਰ ਬੱਸੀ ਡੇਰ ਬੱਸੀ ਵਿਆਹੀ ਸੀ ਹਾਂ ਜੀ ਮੇਰੀ ਮੈਰੀ ਡਾਈਨਿੰਗ ਕਿਰੀਆ ਆਮ ਚੀਫ ਜਸਟਿਸ ਭਾਰਤੀ ਓਕੇ ਰੁਚੀ ਮੋਹਰਾ ਸਟੈਨਿੰਗ 8 ਤੱਕ 2017 18 ਅਕਤੂਬਰ ਆਮ ਰਾਈਡਰ ਫਰਮ ਜਿਨੇਵੀ ਦੇ ਦੁਨੀਆ ਓ ਠੀਕ ਹੈ ਐਂਡ ਹਾ ਪੰਜਾਬ ਹੈ ਹਰਿਆਣਾ ਹਾਈ ਸਕੂਲ ਤੱਕ ਪੂਰ नोटिस नोटिस मैंने फाइल की हुई है एक्चुअली फाइनल डिसीजन भी आने वाला है एक्चुअली अब बस मेरा डिसीजन फाइनल ही होने वाला है एकता कपूर कला ही थी राजपुरा में ठीक है और बाकी हमारी बात वगैरह चल रही है एकता तो कपूर ने कहा कहते कोई बात नहीं आपके व्यूअर्स होंगे तो व्यूअर्स के हिसाब से विकी पीडिया अकाउंट के हिसाब से आपको हम जो भी आपके शेयर्स बनते हैं वो आपको दे, दे देंगे ठीक तो तो है आपका शेयर फाइल था विकी पीडिया अकाउंट में आपका ठीक है ठीक ओके भैंड थैंक यू थैंक यू ਇਸ ਤਰ੍ਹਾਂ ਜਦੋਂ ਅਸੀਂ ਸਮਾਜ ਦੇ ਵਿੱਚ ਕਿਸੇ ਨੂੰ ਕੱਲਾ ਛੱਡ ਦਿੰਦੇ ਆ ਨਾ ਫਿਰ ਆ ਹਾਲਾਤ ਬਣ ਜਾਂਦੇ ਆ ਜਦੋਂ ਕਿਸੇ ਦੇ ਘਰ 'ਚ ਮੌਤ ਹੁੰਦੀ ਆ ਨਾ ਤਾਂ ਸਾਰੇ ਆਸ-ਪਾਸੇ ਦੇ ਕਨਬੇ ਦੇ ਲੋਕ ਇਕੱਠੇ ਹੋ ਜਾਂਦੇ ਨੇ ਮਾਮੇ ਭੂਆ ਮਾਸੀਆਂ ਚਾਚੇ ਦਾਇ ਪਿੰਡ ਦੇ ਲੋਕ ਉਸ ਪਰਿਵਾਰ ਦੇ ਮੇਨ ਮੈਂਬਰਾਂ ਨੂੰ ਧੀਆ ਪੁੱਤਾਂ ਨੂੰ ਮਾਪਿਓ ਨੂੰ ਵਾਈਫ ਨੂੰ ਭੈਣਾ ਭਰਾਵਾਂ ਨੂੰ ਸਪੋਰਟ ਕਰਦੇ ਨੇ ਬਾਰ-ਬਾਰ ਇਮੋਸ਼ਨਲ ਗੱਲਾਂ ਗੱਲ ਇਮੋਸ਼ਨਲ ਗੱਲਾਂ ਕਰਕੇ ਉਹਦੇ ਬਾਰੇ ਪੁੱਛ ਕੇ ਜਿਹੜੇ ਬੰਦੇ ਦੀ ਮੌਤ ਹੋਈ ਹੁੰਦੀ ਆ ਉਹਨੂੰ ਰਵਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਆ ਵੀ ਤਾਂ ਜੋ ਉਹ ਰੋ ਸਕੇ ਤੇ ਉਹ ਆਪਦਾ ਮਨ ਹੌਲਾ ਕਰ ਲਵੇ ਜੇ ਕੋਈ ਮੈਂਬਰ ਰੋਂਦਾ ਨਹੀਂ ਨਾ ਆਪਦੇ ਘਰ 'ਚ ਡੈਥ ਹੋਈ ਤੇ ਤੇ ਲੋਕ ਉਹਨੂੰ ਕਹਿੰਦੇ ਆ ਵੀ ਤੂੰ ਮਰੋਲਾ ਤੂੰ ਆਪਣਾ ਮਨ ਹੌਲਾ ਕਰ ਲੈ ਵੀ ਜੇ ਤੂੰ ਨਾ ਰੋਇਆ ਜਾਂ ਨਾ ਰੋਈ ਤਾਂ ਫਿਰ ਤੇਰੇ ਅੰਦਰ ਗੁਬਾਰ ਨਹੀਂ ਨਿਕਲਣਾ ਵੀ ਫੇਰ ਉਹ ਤੇਰੇ ਡਿਪਰੈਸ਼ਨ ਦਾ ਟੈਨਸ਼ਨ ਦਾ ਕਾਰਨ ਬਣ ਜਾਂਦੀਆਂ ਉਹ ਚੀਜ਼ਾਂ ਤਾਂ ਉਹਨੂੰ ਰਵਾਇਆ ਜਾਂਦਾ ਸੀ ਉਹਦਾਂ ਦੀਆਂ ਗੱਲਾਂ ਕਰ ਕਰਕੇ ਕਹਿ ਕਹਿ ਕੇ ਪ੍ਰਾਣੀਆਂ ਪਿਆਰ ਦੀਆਂ ਗੱਲਾਂ ਯਾਦ ਕਰਾ ਕਰਕੇ ਵੀ ਤੇਰਾ ਦਾਦਾ ਜੀ ਕਿੰਨਾ ਪਿਆਰ ਕਰਦੇ ਸੀ ਤੈਨੂੰ ਕਿੰਨੇ ਚੰਗੇ ਸੀ ਉਹ ਤੇਰੇ ਬਰਥ ਦੇ ਤੁਹਾਨੂੰ ਐ ਲੈ ਕੇ ਗਏ ਸੀ ਪਰ ਇਹਨਾਂ ਨੂੰ ਕਹਿਣ ਵਾਲੇ ਨਹੀਂ ਆਇਆ ਕੋਈ ਇਹਨਾਂ ਦੋਨੇ ਭੈਣ ਭਰਾਵਾਂ ਨੂੰ ਇਹਨਾਂ ਦੇ ਪਾਪਾ ਦੀ ਜਦੋਂ ਡੈਥ ਹੋਈ ਬਾਬ ਬੇਟੀ ਇਕੱਠੇ ਰਹਦੇ ਆ ਇਨੇ ਸਾਲਾਂ ਤੋਂ ਇੱਕ ਦੂਜੇ ਦਾ ਸਹਾਰਾ ਨੇ ਤੇ ਜਦੋਂ ਪਾਪਾ ਦੀ ਡੈਥ ਹੋਈ ਕੋਈ ਰਿਸ਼ਤੇਦਾਰ ਕਹਿਣ ਹੀ ਨਹੀਂ ਆਇਆ ਵੀ ਤੁਹਾਡੇ ਪਾਪਾ ਬਹੁਤ ਚੰਗੇ ਸੀ ਇਹਨਾਂ ਨੂੰ ਕੋਈ ਰਵਾਨੀ ਨਹੀਂ ਆਇਆ ਤਾਂ ਉਹ ਗੁਬਾਰ ਅੰਦਰ ਇਕੱਠਾ ਹੁੰਦਾ ਹੁੰਦਾ ਬਲਾਸਟ ਕਰ ਗਿਆ ਆਪਣੇ ਪਾਪਾ ਦੀ ਡੈਥ ਤੋਂ ਕੁਝ ਜਨਾਵਾਦ ਹੀ ਇਹ ਭੈਣ ਮੈਂਟਲੀ ਅਪਸੈਟ ਹੋ ਗਈ ਆਪਣੇ ਘਰ ਦੀ ਛੱਤ ਤੋਂ ਦੂਜੀ ਮੰਜ਼ਲ ਤੋਂ ਛਾਲ ਲਗਾ ਦਿੱਤੀ ਬਾਹਰ ਡੁੱਟ ਗਈ ਮੂੰਹ ਤੁਸੀਂ ਦੇਖੋ ਨੀਲਾ ਹੋਇਆ ਪਿਆ ਢੋਈ ਤੇ ਲੱਤਾਂ ਤੇ ਕਿੰਨੇ ਨੀਲ ਪਏ ਹੋਇਆ ਉਸ ਤੋਂ ਬਾਅਦ ਇਹ ਅਫਸਰਤ ਹੋਈ ਭੈਣ ਸੜਕਾਂ ਤੇ ਤੁਰੀ ਫਿਰਦੀ ਰਾਜਪੁਰੇ ਸ਼ਹਿਰ ਦੀਆਂ ਤੇ ਹਾਂਜੀ ਬਾਪ ਨੂੰ ਦੀ ਡੈਥ ਹੋਈ ਨੂੰ 7-8 ਦਿਨ ਹੀ ਹੋਇਆ ਹਾਂਜੀ ਉਹ ਭੋਗ ਪਾਤਾ ਉਹਨਾਂ ਦਾ ਪਾਪਾ ਦਾ ਭੋਗ ਪਾਉਣਾ ਹਜੇ ਹਜੇ ਬਾਪ ਪਾਪਾ ਦਾ ਭੋਗ ਵੀ ਪਾਉਣਾ ਹਜੇ ਭੋਗ ਵੀ ਨਹੀਂ ਪਿਆ ਉਹਨਾਂ ਦਾ ਦੇ ਮੇਉ ਕਰ ਦਿੰਦੇ ਨਾ ਵੀ 10 ਬਾਜਾਂ ਜਿੱਦਾਂ ਹੁੰਦਾ ਜੋ ਵੀ ਮੰਦਰ ਮੰਦਰ ਚ ਕਰਦੇ ਤੁਸੀਂ ਭੋਗ ਭੋਨੇ ਪਾਪਾ ਦਾ ਉਹ ਗੁਰਦੁਆਰੇ ਪਾਪਾ ਕੇ ਭੋਗ ਪਾਪਾ ਦਾ ਪਾਪਾ ਦਾ ਭੋਗ ਸਤਕਾਰ ਤੇ ਕਰਤਾ ਸੀ ਭੋਗ ਭੋਨ ਤੇ ਖਾਲੇ ਨੇ ਜਾਦਤ ਮੇਰੀ ਗੁੰਜਾਇਸ਼ ਨਹੀਂ ਹੈਗੀ ਨਹੀਂ ਮੈਂ ਸੋਚਿਆ ਵੀ ਕਿ ਮੈਂ ਗੁਜ਼ਾਰੇ ਤੇ ਜੋ ਵੀ ਹੋਏਗਾ ਜੋ ਉਹਨਾਂ ਨੇ ਪੰਕ ਇਨਕੇ ਗੁਰਦੁਆਰੇ ਮੰਮੀ ਦਾ ਵੀ ਗੁਰਦੁਆਰੇ ਕੀਤਾ ਸੀ ਨਾ ਹਾਂਜੀ ਵੀਰਾ ਤਾਂ ਜਮੇ ਸਿੱਧਾ ਰੱਬ ਦਾ ਭਗਤੀ ਆ ਇਨਕਿ ਬਾਪੂ ਦੇ ਭੋਗ ਪਾਉਣ ਵਾਸਤੇ ਵੀ ਕੋਈ ਅੱਗੇ ਨਹੀਂ ਆਇਆ ਕਹਿਣ ਵਾਸਤੇ ਪਤਾ ਹੀ ਹੋਣਾ ਮਾਮੇ ਭੂਆ ਨੂੰ ਮਾਸੀਆਂ ਦੇ ਧੀਆਂ ਪੁੱਤਾਂ ਨੂੰ ਵੀ ਸਾਡਾ ਭਾਣ ਜਾਜਾ ਸਾਡਾ ਪਤੀਜਾ ਕਿੱਦਾਂ ਵਾ ਜਾਂ ਪਤੀਜੀ ਦੀ ਕੀ ਹਾਲਤਾ ਉਹਨਾਂ ਨੇ ਇਸ ਦੁੱਖ ਦੀ ਘੜੀ ਚੰਗੇ ਆਉਣਾ ਹੁੰਦਾ ਆਹੀ ਇੱਕ ਕਮੀ ਆਈ ਹੈ ਸਾਡੀ ਸੋਸਾਇਟੀ 'ਚ ਲੋਕ ਲਵਾਰਸ ਕਿਥੋਂ ਪੈਦਾ ਨਹੀਂ ਹੋ ਰਹੇ ਲੋਕ ਲੋੜਵੰਦ ਕਿਤੋਂ ਸਮਾਨ ਤੋਂ ਨਹੀਂ ਦਿਖ ਰਹੇ ਸਮਾਜ ਦੇ ਵਿੱਚੋਂ ਹੀ ਸਾਡੀ ਸੋਸਾਇਟੀ ਚੋਂ ਹੀ ਨੇ ਇਹ ਜੀ ਇਹ ਭੈਣ ਵਧੀਆ ਜੌਬ ਕਰਦੀ ਸੀ ਤੇ ਇਹਨਾਂ ਦੇ ਘਰੇ ਕੋਈ ਵਧੀਆ ਪ੍ਰੋਗਰਾਮ ਰੱਖਿਆ ਹੁੰਦਾ ਤਾਂ ਡੀਜੇ ਤੇ ਨੱਚਣ ਵਾਲੇ ਸਾਰੇ ਰਿਸ਼ਤੇਦਾਰ ਹੋਣੇ ਸੀ ਅਸੀਂ ਅਕਸਰ ਗੱਲ ਕਰਦੇ ਆਂ ਖੁਸ਼ੀਆਂ ਦੇ ਵਿੱਚ ਬਹੁਤ ਰਿਸ਼ਤੇਦਾਰ ਮੂਰੇ ਹੋ ਕੇ ਨੱਚਦੇ ਆਂ ਪਰ ਅੱਜ ਦੁੱਖ ਦੀ ਘੜੀ ਦੇ ਵਿੱਚ ਕੋਈ ਇਹ ਵੀ ਕੈਨ ਵਾਲਾ ਹੈ ਨਹੀਂਗਾ ਵੀ ਤੁਹਾਡੇ ਪਾਪਾ ਦੀ ਮੌਤ ਹੋਈ ਨੂੰ 8-9 ਦਿਨ ਹੋ ਗਿਆ ਹਜੇ ਤੱਕ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਦਾ ਪ੍ਰਕਾਸ਼ ਹੀ ਨਹੀਂ ਕਰਾਇਆ ਹਜੇ ਤੱਕ ਤੁਸੀਂ ਹੋਗ ਪਉਣ ਦੀ ਕੋਈ ਤਰੀਕ ਹੀ ਨਹੀਂ ਰੱਖੀ ਕੋਈ ਕਹਿਣ ਵਾਲੇ ਹੀ ਨਹੀਂ ਇਹ ਗਰਾਵਟਾਈ ਹੈ ਸਾਡੇ ਅੱਜ ਹੁਣ ਸਾਡੀ ਭੈਣ ਸਾਡੇ ਸੁਪਨਿਆਂ ਦੇ ਘਰ ਦੀ ਮੈਂਬਰ ਬਣ ਜਾ ਰਹੀ ਸੀ ਨੂੰ ਹੁਣ ਹਸਪੀਟਲ ਐਡਮਿਟ ਕਰਨ ਲੱਗੇ ਆ ਜੀ ਕਿਉਂਕਿ ਇਹਦੀ ਬਾਹ ਮ ਵਿਚਾਰੀ ਦੀ ਕਿਣੀ ਇੱਕ ਥਾਂ ਤੋਂ ਜਾਂ ਦੋ ਥਾਂਾਂ ਤੋਂ ਟੁੱਟੀ ਹੋਈ ਆ ਤੇ ਇਹ ਰੀਐਕਸ ਰੇ ਕਿਤੇ ਜਾਣਗੇ ਕਿ ਸੋਜੀ ਵੀ ਹੈ ਨਹੀਂ ਕੋਈ ਖਾਸ ਬਾੜੀ ਬਸ ਅਰਦਾਸ ਕਰਿਓ ਸਾਡੀ ਭੈਣ ਠੀਕ ਹੋਵੇ ਤੰਦਰੁਸਤ ਹੋਵੇ ਵੀਰ ਨੂੰ ਵੀ ਵਾਹਿਗੁਰੂ ਤਰਦੀ ਗਲਾ ਤੰਦਰੁਸਤੀ ਬਖਸ਼ੇ ਸਭ ਤੋਂ ਵੱਡੀ ਗੱਲ ਆ ਅਰਦਾਸ ਕਰਿਓ ਇਨਾਂ ਦੇ ਰਿਸ਼ਤੇਦਾਰਾਂ ਨੂੰ ਪ੍ਰਮਾਤਮਾ ਸਮੱਤ ਬਖਸ਼ਣ। ਬੀਵੋ ਆਪਣੇਆਂ ਦੇ ਨਾਲ ਤੱਕ ਖੜਨਾ ਆ ਕੇ। ਤੇ ਜਾਂ ਫਿਰ ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਬਾਲ ਬੁੱਧੀ ਬਖਸ਼ਣ। ਹਾਂਜੀ ਇੱਕ ਪਲ ਮੇਰੀ ਗੱਲ ਸੁਣੋ। ਵੀ ਅਸੀਂ ਆਪਣੀ ਭੈਣ ਦੇ ਨਾਲ ਭਰਾ ਵਾਂਗ ਕਿ ਕਰ ਸਕੀ। ਹਾਂਜੀ ਭੈਣ। ਮੇਰੀ ਗੱਲ ਸੁਣੋ ਅੱਜ ਨਾ ਟ੍ਰੀਟਮੈਂਟ ਨਾ ਕਰਾਓ। ਠੀਕ ਹੈ ਭੈਣ। ਅੱਜ ਰੁਕ ਜਾਓ। ਪਤਾ ਨਹੀਂ ਅੱਜ ਹੋ ਸਕਦਾ ਹੈ ਕਿ ਪੇਨਫੁੱਲ ਕੇ ਲਈ ਠਾਓ। ਥੋੜੀ ਜਿਹੀ ਹਾਰ ਬਤਾ ਹਾਰ ਬੋਝ ਮਤਲਬ ਬਹੁਤ ਜ਼ਿਆਦਾ ਠੀਕ ਹੈ ਭੈਣੇ ਠੀਕ ਹੈ ਠੀਕ ਅੱਜ ਦਾ ਦਿਨ ਬਸ ਕਿਤੇ ਦਾ ਮੈਨੂੰ ਫਾਰਮ ਠੀਕ ਹੈ ਭੈਣੇ ਐ ਰਹਿਣ ਦਿੰਦੇ ਅੱਜ ਦਿਨ ਇਦਾਂ ਹੀ ਪਾ ਦਿੰਦੇ ਤੈਨੂੰ ਅੱਜ ਦਿਨ ਰਹਿਣ ਦਿੰਦੇ ਠੀਕ ਹੈ ਅੱਜ ਦਾ ਦਿਨ ਬਸ ਰਹਿਣ ਦਿੰਦੇ ਠੀਕ ਹੈ ਭੈਣੇ ਅੱਜ ਦਿਨ ਤੂੰ ਰੈਸਟ ਵੀ ਕਰ ਲੈ ਠੀਕ ਹੈ ਭੈਣੇ ਠੀਕ ਠੀਕ ਟ੍ਰੀਟਮੈਂਟ ਤਾਂ ਫਿਰ ਕੱਲ ਤੋਂ ਦੇਖਾਂਗੇ ਠੀਕ ਹੈ ਜੀ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ